ਭਾਈ ਕਾਨ੍ਹ ਸਿੰਘ ਜੀ ਨਾਭਾ ਦੁਆਰਾ ਤਿਆਰ ਕੀਤੇ ਗਏ ਮਹਾਨ ਕੋਸ਼ ਨਾਲ ਬੇਈਮਾਨੀ ਕਰਕੇ ਉਸ ਨੂੰ ਵਿਪਰਵਾਦੀ ਚਾਲ ਦਾ ਸਾਧਨ ਬਣਾਉਣ ਦੀ ਪੰਜਾਬੀ ਯੂਨੀਵਰਸਿਟੀ ਦੀ ਸੁਚੇਤ ਕੋਸ਼ਿਸ਼ ਦਰਅਸਲ ਗਿਆਨ ਦੀ ਪਵਿੱਤਰਤਾ 'ਤੇ ਵਾਰ ਹੈ, ਕਿਉਂਕਿ ਇਹ ਮਹਿਜ਼ ਇੱਕ ਵਿਸ਼ਵ ਕੋਸ਼ ਦੀ ਤੋੜ ਨਹੀਂ, ਮਰੋੜ ਨਹੀਂ, ਸਗੋਂ ਸਾਰੀ ਬੌਧਿਕ ਪਰੰਪਰਾ ਦੇ ਆਧਾਰਾਂ ਦੀ ਡਗਮਗਾ ਦੇਣ ਵਾਲਾ ਕੰਮ ਹੈ। ਜਦੋਂ ਸਾਡੀਆਂ ਯੂਨੀਵਰਸਿਟੀਆਂ ਹੀ, ਜੋ ਸੱਚ ਦੀ ਖੋਜ ਅਤੇ ਗਿਆਨ ਦੇ ਪਸਾਰ ਲਈ ਬਣਾਈਆਂ ਗਈਆਂ ਹਨ, ਆਪਣੇ ਹੱਥੀਂ ਸ਼ਬਦਾਂ ਨੂੰ ਮਰੋੜ ਕੇ ਝੂਠ ਦੀ ਸੇਵਾ ਵਿੱਚ ਜੋੜ ਦੇਣ, ਉਦੋਂ ਸਾਨੂੰ ਮੰਨ ਲੈਣਾ ਚਾਹੀਦਾ ਹੈ ਕਿ ਇਹ ਕਦਮ ਸਾਡੀ ਬੌਧਿਕਤਾ ਦੀ ਮੌਤ ਦੇ ਬਰਾਬਰ ਹੈ, ਕਿਉਂਕਿ ਇਹ ਕੋਸ਼ ਮਨੁੱਖੀ ਚੇਤਨਾ ਦਾ ਦਰਪਣ ਹੁੰਦਾ ਹੈ, ਪਰ ਜਦੋਂ ਉਸ ਦਰਪਣ ਨੂੰ ਹੀ ਮੈਲਾ ਕਰ ਦਿੱਤਾ ਜਾਵੇ ਤਾਂ ਸਿਰਫ਼ ਸ਼ਬਦ ਹੀ ਨਹੀਂ ਮਰਦੇ, ਸਗੋਂ ਸੰਸਕਾਰ, ਸੱਚਾਈ ਅਤੇ ਸਮਾਜ ਦੀ ਆਤਮਾ ਵੀ ਘੁੱਟੀ ਜਾਂਦੀ ਹੈ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਪੰਜਾਬੀ ਦੇ ਨਾਮ 'ਤੇ ਬਣੀ ਪੰਜਾਬੀ ਯੂਨੀਵਰਸਿਟੀ ਦੇ ਰਾਹੀਂ ਇਹ ਕੁਕਰਮ ਸਾਹਮਣੇ ਆਇਆ ਹੈ।